ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਵਿਧਾਤੇ ਜੀ, ਠੀਕ ਹੈ ਜੀ, ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। ਇੱਕ ਤੁਹਾਨੂੰ ਅੱਜ ਨਗੀਨਾ ਪੀਸ ਝੋਟੀ ਦਿਖਾ ਦਿਆਂ, ਵੱਡੇ ਸਾਈਜ਼ ਦੀ ਦਿਖਾ ਦਿਆਂ ਤੇ ਵੱਡੇ ਦੁੱਧ ਵਾਲੀ ਦਿਖਾ ਦਿਆਂਗੇ। ਗੱਲਬਾਤ ਬਾਈ ਜੀ ਨਾਲ ਕਰਾਵਾਂ, ਕਿਹੜਾ ਸੂਆ, ਕਦੋਂ ਸੂਊਗੀ, ਨਾਮ ਐਡਰੈਸ ਪੁੱਛ ਕੇ ਦੱਸਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਹੈ ਜੀ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਬਾਹਠ ਅੱਠ ਸੌ ਸੱਤ ਜੀ, ਉਨਤਾਲੀ ਪੰਜ ਸੌ ਪੰਜਾਹ।
ਹੂੰ ਉਨਤਾਲੀ ਪੰਜ ਸੌ ਪੰਜਾਹ। ਪਿੰਡ ਜੀ?
ਪਿੰਡ ਵਿਧਾਤੇ ਜੀ।
ਪਿੰਡ ਵਿਧਾਤੇ, ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਤਪਾ।
ਤਹਿਸੀਲ ਤਪਾ ਜੀ।
ਨੇੜੇ ਆਪਣੇ ਇੱਧਰ ਭਦੌੜ ਰਹਿ ਗਿਆ।
ਭਦੌੜ, ਸਹਿਣਾ ਜੀ, ਟੱਲੇ ਵਾਲਾ, ਦੀਪਗੜ੍ਹ।
ਓਕੇ ਜੀ। ਟੱਲੇ ਵਾਲਾ ਇਧਰੋਂ ਜੇ ਪੁਲ ਤੋਂ ਅੱਗੇ ਆਪਾਂ ਇਧਰੋਂ ਵੀ ਆਪਣਾ ਪਿੰਡ ਨਜ਼ਦੀਕ ਆ ਜਾਂਦਾ।
ਹਾਂਜੀ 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 ਪਹਿਲਾ ਪਿੰਡ ਟੱਲੇ ਵਾਲਾ।
ਪਹਿਲਾ ਪਿੰਡ ਹੀ ਆ ਟੱਲੇ ਵਾਲੇ ਤੋਂ ਵੀ, ਤੇ ਭਦੌੜ ਤੋਂ ਵੀ ਇੱਧਰ ਜੇ ਭਦੌੜ ਦੇ ਵੇਚਦੇ ਅੱਗੇ ਪਹਿਲਾਂ, ਹਾਂ ਸਹਿਣੇ ਤੋਂ ਵੀ ਪਹਿਲਾ ਪਿੰਡ ਆ ਜਾਂਦਾ।
ਭਦੌੜ ਤੋਂ ਵੀ, ਸਹਿਣੇ ਤੋਂ ਵੀ, ਦੀਪਗੜ੍ਹ ਤੋਂ ਵੀ ਜੀ। ਹਾਂਜੀ,
ਓਕੇ ਜੀ। ਤੇ ਬਾਈ ਜੀ ਆਪਣਾ ਵਪਾਰ ਦਾ ਹੀ ਕੰਮ ਆ, ਕਿਉਂਕਿ ਲਿਆਉਂਦੇ ਬਾਈ ਜੀ ਇੱਕ ਅੱਧਾ ਚੰਗਾ ਪਸ਼ੂ ਆ, ਸਾਫ ਸੁਥਰਾ, ਤੇ ਵੀਡੀਓ ਆਪਣੇ ਚੈਨਲ ਤੇ ਕਾਫੀ ਆ, ਪਸ਼ੂ ਦਾ ਕੰਮ ਗਰੰਟੀ ਵਾਲਾ ਗਾ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਵਪਾਰ ਦਾ ਕੰਮ ਹੈ ਜੀ। ਆਪ ਸਾਫ ਸੁਥਰਾ ਲੈਂਦੇ ਜੀ। ਹਾਂਜੀ
ਤੇ ਅੱਜ ਫਿਰ ਇੱਕ ਝੋਟੀ ਦਿਖਾ ਰਹੇ ਆ।
ਹਾਂਜੀ, ਝੋਟੀ ਚੰਗੀ ਬਹੁਤ ਆ ਜੀ।
ਤੇ ਵੀਰੇ ਕਿਹੜਾ ਸੂਆ ਬਾਈ ਜੀ?
ਦੂਜਾ ਹੁੰਦੀ ਹੈ ਜੀ।
ਦੂਜਾ ਸੂਆ ਸੂੰਦੀ ਆ। ਪਹਿਲੇ ਸੂਏ ਦਾ ਕਿੰਨਾ ਦੁੱਧ ਸਹੀ ਜਿਹਾ ਕੱਢਿਆ ਬਾਈ?
ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਆ ਜੀ।
ਓਕੇ, ਐਤਕੀ ਫਿਰ ਕਿੰਨਾ ਕਹਿ ਕੇ ਦੇ ਦਾਂਗੇ?
ਵੀ ਜਾਣੀ ਆਪਾਂ ਸਤਾਰਾਂ ਕੁ ਤੱਕ ਹੀ ਕਹਿੰਦੇ ਵੀ ਜ਼ਿਆਦਾ ਅਗਲੇ ਦਾ ਸੇਵਾ ਦਾ ਜੀ।
ਸਤਾਰਾਂ। ਓਕੇ, ਬਾਕੀ ਦੀ ਗੱਲ ਮੈਂ ਤੁਹਾਨੂੰ ਇਹਦੇ ਥਣ ਨੇੜ ਤੋਂ ਕਰਾ ਦਿਆਂ ਜੀ ਚੈੱਕ। ਆਹ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਪੀੜੀ ਦੇ ਪਾਵਿਆਂ ਵਾਂਗੂ ਚਾਰੇ ਗੁੱਠਾਂ ਤੇ ਲੱਗੇ ਵੇ, ਤੇ ਸਿੰਗ ਛੱਲਾ, ਪੂਛ ਦੇ ਵਾਲ ਵਿੱਚ ਦੋ ਚਾਰ ਵਾਲ ਹੀ ਇਹਦੇ ਵਾਈਟ ਆ, ਸਾਰੀ ਬਲੈਕ ਟੇਲ ਆ ਗਈ।
ਹਾਂ, ਦੋ ਚਾਰ ਹੀ ਹੈ ਜੀ।
ਲਿਆਓ ਜੀ ਇਹਨੂੰ ਬਾਹਰ ਨੂੰ। ਚੰਗੀ ਹੈ ਤੇ ਥਣ ਲੇਵੇ ਦੀ ਪੂਰੀ ਸਾਫ ਆ। ਦਿਨ ਕਿੰਨੇ ਕੱਟ ਜੂ ਜੀ?
ਮਾੜਾ ਜਿਹਾ ਇੱਧਰੋਂ ਪਾਸੇ ਹੋ ਜੀ ਬੂਟੇ, ਮਾੜਾ ਜਿਹਾ ਇੱਧਰੋਂ ਹੈਂ।
ਦਿਨ ਕਿੰਨੇ ਕੱਟ ਜੂ?
ਦੇਣਾ ਇਹ ਲੈ ਜੂ ਸੀ ਸੱਤ
ਓਕੇ, ਐਤਕੀ ਫਿਰ ਕਿੰਨਾ ਦੁੱਧ ਕੱਢ ਜੂ?
ਸੋਲਾਂ ਸਤਾਰਾਂ ਤੇ ਪੱਕੀ ਮੈਦ ਆ ਜੀ, ਉਦੋਂ ਵੱਧ ਹੋ ਸਕਦਾ।
ਹੂੰ, ਚੰਗੀ ਹੈ ਜੀ, ਕੁਆਲਿਟੀ ਬਹੁਤ ਜ਼ਿਆਦਾ ਚੰਗੀ। ਆਪਾਂ ਗੱਲ ਕਰ ਲਈਏ ਚੰਗੇ ਸਾਈਜ਼ ਦੀ, ਚੰਗੇ ਥਣ ਹਵਾਨੇ ਦੀ। ਮੋੜ ਲਿਓ ਜੀ। ਸਾਈਜ਼ ਫੁੱਲ, ਕੁਆਲਿਟੀ ਫੁੱਲ। ਜੇ ਆਪਾਂ ਗੱਲ ਕਰ ਲਈਏ ਨਾ ਚਾਰ ਸਪੇਰੇ ਦੀ। ਹੂੰ, ਮੂੰਹ ਦੀ ਆ ਦੇਖੋ, ਜੋ ਮਰਜ਼ੀ ਪੱਟੀ ਜਾ। ਹੂੰ, ਬਰੀਡ ਦਾ ਪਤਾ ਲੱਗਦਾ ਹਨਾ ਵੀਰੇ ਇੱਥੋਂ। ਆਹ ਦੇਖੋ, ਹੂੰ, ਸਿੰਘ ਸੱਲਾ ਇੱਕ ਨੰਬਰ ਆ ਜੀ, ਕੱਦ ਪੂਰਾ ਇੱਕ ਨੰਬਰ, ਥਣ ਪੂਰੀ ਗਿੱਠ ਗਿੱਠ, ਜਿਹੜੇ ਪਾਸੇ ਨੂੰ ਮਰਜ਼ੀ ਪਾ ਲਿਓ ਜੀ। ਲੈ ਚਲੋ, ਆਹ ਦੇਖੋ, ਮੋੜ ਲਿਓ ਜੀ। ਹੂੰ, ਤੇ ਫਿਰ ਚੀਪਾ ਚੂਪਾ ਖਿੱਚਿਆ ਸੀ ਬਾਈ, ਓਕੇ ਸੀ।
ਇੱਥੇ ਜੇ ਲਿਆ ਚੱਲ ਲਿਆ ਲਿਆ ਗਾਹਾਂ ਉਧਰ ਨੂੰ।
ਲੈ ਚਲੋ ਲੈ,
ਇੱਥੇ ਖੜਾ ਲਾ, ਖੜਾ ਲਾ, ਖੜਾ ਲਾ, ਖੜਾ ਲਾ।
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਆ। ਥਣ ਲੇਵਾ ਨੇੜ ਤੋਂ ਕਰਾਵਾਂ ਚੈੱਕ। ਆਹ ਦੇਖੋ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਤੇ ਦੁੱਧ ਬਾਈ ਦਾ ਕਹਿਣਾ ਹੂੰ ਚੀਪਾ ਚੂਪਾ ਇੱਕ ਨੰਬਰ।
ਹਾਂਜੀ, ਪੂਰੀ ਮੋਟੀ ਧਾਰਾ, ਚੀਪਾ ਪੂਰਾ ਖਿੱਚਦਾ ਜੀ।
ਤੇ ਬਾਕੀ ਆ ਸਾਈਜ਼ ਫੁੱਲ ਆ ਗਿਆ ਜੀ, ਵੱਡੇ ਸਾਈਜ਼ ਦੀ ਆ ਗਈ, ਉਸ ਹਿਸਾਬ ਨਾਲ ਜੱਜਮੈਂਟ ਕਰਿਓ, ਛੋਟੇ ਸਾਈਜ਼ ਦੀ ਮੰਨ ਕੇ ਬਾਈਆਂ ਨੂੰ ਫੋਨ ਨਾ ਲਾਇਓ।
ਵੱਡੇ ਸਾਈਜ਼, ਪੂਰੀ ਬਰੀਕੀ ਹੈ ਜੀ।
ਕੁਆਲਿਟੀ ਪੂਰੀ ਚੰਗੀ, ਬਾਕੀ ਬਰੀਕੀ ਫੁੱਲ। ਪੂਛ ਆਪਾਂ ਤੁਹਾਨੂੰ ਫੇਰ ਦਿਖਾ ਦਿਆਂਗੇ, ਚਾਰ ਬਾਲ ਚਿੱਟੇ।
ਆਏ ਬਾ ਦੋ ਚਾਰ ਵਾਲੀ ਹੈ,
ਹੂੰ ਇਧਰਲੀ ਸਾਈਡ ਦੇ ਤੁਹਾਨੂੰ ਸਿੰਗ ਕਰੋ ਚੈੱਕ, ਫੇਸ ਕਰੋ ਚੈੱਕ, ਇੱਕ ਨੰਬਰ ਜੀ। ਜੇ ਆਪਾਂ ਗੱਲ ਕਰ ਲਈਏ, ਗੱਲ ਮੁੱਕਦੀ ਆ ਤੇ ਪੂਰੀ ਚੰਗੀ ਆ ਸਾਰੀ ਸਾਰੀ ਗੱਲ ਆਪਾਂ ਮੁਕਾਈਏ ਇੱਥੇ।
ਪੂਰੀ ਚੰਗੀ ਹੈ ਜੀ।
ਤੇ ਰੇਟ ਇਹਦਾ ਜੀ
ਰੇਟ ਜੀ ਇੱਕ ਪਚਵੰਜਾ, ਮਾਨਤਾਨ ਹੋ ਜੀ।
ਮਾਨਤਾਨ ਹੋ ਜਾਊਗਾ? ਓਕੇ, ਇੱਕ ਪਚਵੰਜਾ ਤੁਹਾਡਾ ਮਾਨਤਾਨ ਹੋ ਜਾਣਾ। ਚੰਗੀ ਹੈ ਜੀ ਸਾਰੀ, ਆਮ ਮੱਝ ਨੂੰ ਚੰਗੀ ਆ, ਆਮ ਮੱਝ ਵਰਗੀ ਨਹੀਂ ਹੈਗੀ।
ਆਮ ਚੰਗੀ ਹੈ ਜੀ, ਪੂਰੀ ਦੁੱਧ ਵਾਲੀ ਝੋਟੀ ਹੈ ਜੀ, ਇਹ ਜੀ ਗੱਲ।
ਹੂੰ ਓਕੇ, ਦੁੱਧ ਵਾਲੀ ਝੋਟੀ ਹੈ ਜੀ, ਦੁੱਧ ਨੇ ਦੇ ਦੇਣਾ ਜਿੰਨਾ ਬਾਈਆਂ ਨੇ ਕਿਹਾ, ਇੱਕ ਲੱਖ ਤੇ ਪਚਵੰਜਾ ਹਜ਼ਾਰ। ਨੰਬਰ ਫੇਰ ਬੋਲ ਦਿਓ ਜੀ।
ਬਾਹਠ ਅੱਠ ਸੌ ਸੱਤ ਉਨਤਾਲੀ ਪੰਜ ਸੌ ਪੰਜਾਹ।
ਹੂੰ ਪਿੰਡ ਵਿਧਾਤੇ ਆ ਜੀ, ਇੱਕ ਝੋਟੀ ਸੀ, ਇੱਕ ਤੁਹਾਨੂੰ ਕਵਰ ਕਰਕੇ ਦੇਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।